ਕੱਲ ਸੁਖਬੀਰ ਸਿੰਘ ਬਾਦਲ।
ਉਹ ਤਾਂ ਕੱਲ ਤੁਸੀਂ ਦੇਖਿਆ ਹੀ ਹੈ, ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਆ, ਤੇ ਇਹ ਸੁਖਬੀਰ ਸਿੰਘ ਬਾਦਲ ਫਿਰ ਸਭ ਤੋਂ ਵੱਡੇ ਭਾਜਪਾ ਵਾਲੇ ਬਣ ਗਏ, ਕਿਉਂਕਿ ਮੈਂ ਤਾਂ ਇੱਕ ਅੱਧੇ ਨੂੰ ਮਿਲਿਆ ਹੋਊਗਾ, ਉਹ ਤਾਂ ਕੱਲ ਵੀਹਾਂ ਨੂੰ ਮਿਲੇ।
ਹੋਰ ਵੀ ਕਈ ਆਪਾਂ।
ਬੜਾ ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ। ਪਰ ਪਹਿਲਾਂ ਤਾਂ ਇਹ ਹੈ ਕਿ ਦੋ ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ, ਬੁਲਾਈ। ਤੇ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ, ਅਗਲੀ ਜਿਹੜੀ ਮੀਟਿੰਗ ਦੇ ਵਿੱਚ ਹੈ ਉਹ ਸ਼ਾਮਲ ਹੋਣਗੇ। ਔਰ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ, ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ, ਤੇ ਉਸ ਮੀਟਿੰਗ ਦੇ ਵਿੱਚ ਤੇਰਾਂ ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਜਿਹੜਾ ਹੈ ਉਹ ਉਸ ਹਾਜ਼ਰ ਹੋਣਾ। ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ। ਕਿੱਡੀ ਹੈਰਾਨੀ ਦੀ ਗੱਲ ਹੈ, ਉਹ ਕਾਰਜਕਾਰੀ ਪ੍ਰਧਾਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਸੱਦਾ ਪੱਤਰ ਹੀ ਨਹੀਂ ਮਿਲਿਆ ਹੈ।
ਨਾਲੇ ਉਹ ਕਾਰਜਕਾਰੀ ਪ੍ਰਧਾਨ ਨਾਲ ਕੇ।
ਹੁਣ ਸੱਦਾ ਪੱਤਰ ਮਿਲਿਆ, ਉਹ ਨਹੀਂ ਆਏ, ਕਿਉਂ ਨਹੀਂ ਆਏ? ਜੇ ਸੱਦਾ ਪੱਤਰ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ? ਪਹਿਲੀ ਗੱਲ ਤਾਂ ਉਹਨਾਂ ਨੂੰ ਸੱਦਣਾ ਹੀ ਜਿਹੜਾ ਉਹ ਵਾਜਬ ਨਹੀਂ ਸੀ। ਚਲੋ ਮੰਨ ਲਓ ਕਿ ਸੱਦ ਲਿਆ ਕਿ ਭਰਤੀ ਸ਼ੁਰੂ ਕਰਨੀ ਆ, ਉਹਨਾਂ ਦਾ ਸਹਿਯੋਗ ਲੈਣਾ, ਸੱਦ ਲਿਆ, ਤੇ ਉਹਨਾਂ ਵੱਲੋਂ ਇਹ ਕਹਿਣਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ ਤੇ ਅੱਖੋਂ ਪਰੋਖੇ ਕਰਨਾ ਜਿਹੜਾ ਹੈ ਸੱਤ ਮੈਂਬਰੀ ਕਮੇਟੀ ਦੀ ਹੋਂਦ ਨੂੰ, ਤੇ ਇਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਗੱਲਾਂ ਸਾਬਤ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਭਗੌੜਾ ਦਲ ਜਿਹੜਾ ਹੈ ਉਹ ਬਣ ਚੁੱਕਿਆ ਹੈ। ਉਹ ਅਕਾਲੀ ਹੋਰ ਹੁੰਦੇ ਸੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਇਉਂ ਮਰਨ ਵਾਸਤੇ ਜਾਂਦੇ ਹੁੰਦੇ ਸੀ ਜਿਵੇਂ ਬਾਰਿਸ਼ਾਂ ਦੇ ਵਿੱਚ ਪਤੰਗੇ ਜਿਹੜੇ ਨੇ ਉਹ ਦੀਵੇ ਵੱਲ ਭੱਜ ਕੇ ਜਾਂਦੇ ਆ। ਤੇ ਇਹ ਬੰਦੇ ਜਿਹੜੇ ਆ ਇਹ ਅਕਾਲੀ ਨਹੀਂ ਹੈ, ਇਹ ਭਗੌੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਚੁੱਕੇ ਨੇ ਔਰ ਭਗੌੜਿਆਂ ਨੇ ਆਪਣੀ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹਨੂੰ ਇਹਨਾਂ ਭਗੌੜਿਆਂ ਨੇ ਦਰਕਨਾਰ ਕਰ ਦਿੱਤਾ ਹੈ। ਅੱਜ ਉਹਦਾ ਭੋਗ ਜਿਹੜਾ ਇੱਕ ਕਿਸਮ ਦਾ ਪਾ ਦਿੱਤਾ ਜੀ।
ਸਿੰਘ ਸਾਹਿਬ, ਸਿੰਘ ਸਾਹਿਬ ਤੁਹਾਡੇ ਸਿੰਘ ਸਾਹਿਬ
ਨੈਕਸਟ ਸਿੰਘ ਸਾਹਿਬ, ਨੈਕਸਟ ਕੀ ਹੈ ਹੁਣ? ਨੈਕਸਟ ਕੋਈ ਅਹ, ਸਿਆਸਤ ਵੱਲ ਜਾਣ ਦਾ ਪਲਾਨ ਹੈ ਕੋਈ ਤੁਹਾਡਾ?
ਇਹ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਹੈ ਹੁਣ ਆਪਣੇ ਲੈਵਲ ਦੇ ਉੱਤੇ ਫੈਸਲਾ ਲੈਣਾ।
ਸਿਆਸਤ ਵੱਲ
ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਪ੍ਰਸਤ ਸਮਰਪਿਤ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਤੁਸੀਂ ਭਾਵੇਂ ਇੱਕ ਹੋ, ਭਾਵੇਂ ਦੋ ਹੋ, ਭਾਵੇਂ ਤਿੰਨ ਹੋ, ਭਾਵੇਂ ਚਾਰ ਹੋ, ਭਾਵੇਂ ਪੰਜ ਹੋ ਤੇ ਭਾਵੇਂ ਸੱਤ ਹੀ ਹੋ, ਜੇ ਤੁਸੀਂ ਵਾਕਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੁਸੀਂ ਅਰਦਾਸ ਕਰਕੇ ਭਰਤੀ ਦਾ ਕੰਮ ਆਰੰਭ ਕਰ ਦਿਓ, ਆਰਗੈਨਿਕ ਭਰਤੀ ਸ਼ੁਰੂ ਕਰ ਦਿਓ ਬੋਕਸ ਭਰਤੀ ਦੇ ਮੁਕਾਬਲੇ, ਤੇ ਵਾਹਿਗੁਰੂ ਭਲਾ ਕਰੇਗਾ।
ਸਿੰਘ ਸਾਹਿਬ ਸਿੰਘ ਸਾਹਿਬ
ਤੁਹਾਡਾ ਤੁਹਾਡਾ ਸਿਆਸਤ ਵੱਲ ਜਾਣ ਦਾ ਕੀ ਵਿਚਾਰ ਹੈ ਜੀ ਇਸ ਵੇਲੇ?
ਮੈਂ ਧਰਮ ਦਾ ਵਿਦਿਆਰਥੀ ਹਾਂ, ਸਿਆਸਤ ਵੱਲੇ ਜਿਹੜਾ ਜਾਣ ਦਾ ਮੇਰਾ ਕੋਈ ਵਿਚਾਰ ਨਹੀਂ ਹੈ। ਮੈਂ ਸਿਆਸਤ ਦੀ ਜ਼ਮੀਨ ਦੇ ਉੱਤੇ ਪੈਰ ਰੱਖਣਾ ਨਹੀਂ ਚਾਹੁੰਦਾ, ਪਰ ਜੇ ਭਗੌੜੇ ਦਲ ਵਾਲੇ ਜਿਹੜੇ ਆ ਇਹ ਸਿਆਸਤ ਦੀ ਜ਼ਮੀਨ ਨੂੰ ਖਿਸਕਾ ਕੇ ਮੇਰੇ ਪੈਰਾਂ ਥੱਲੇ ਕਰਨਗੇ ਫਿਰ ਮੈਂ ਸਲੂਟ ਕਰੂੰਗਾ।
ਸਿੰਘ ਸਾਹਿਬ, ਕੱਲ ਸੁਖਬੀਰ ਸਿੰਘ ਬਾਦਲ।
ਉਹ ਤਾਂ ਕੱਲ ਤੁਸੀਂ ਦੇਖਿਆ ਹੀ ਹੈ ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਆ, ਤੇ ਇਹ ਸੁਖਬੀਰ ਸਿੰਘ ਬਾਦਲ ਫਿਰ ਸਭ ਤੋਂ ਵੱਡੇ ਭਾਜਪਾ ਵਾਲੇ ਬਣ ਗਏ, ਕਿਉਂਕਿ ਮੈਂ ਤਾਂ ਇੱਕ ਅੱਧੇ ਨੂੰ ਮਿਲਿਆ ਹੋਊਗਾ, ਉਹ ਤਾਂ ਕੱਲ ਵੀਹਾਂ ਨੂੰ ਮਿਲੇ ਨੇ।
ਸਿਆਸੀ ਜ਼ਮੀਨ ਜੇ ਤੁਹਾਡੇ ਥੱਲੇ, ਅਹ, ਪੈਰਾਂ ਨੀਚੇ ਆਉਂਦੀ ਹੈ ਤਾਂ ਉਹ ਇੱਕ ਕੋਈ ਨਵੀਂ ਪਾਰਟੀ ਹੋਏਗੀ ਜਾਂ ਮੌਜੂਦਾ ਜੋ ਪਾਰਟੀਆਂ ਨੇ ਉਹ ਹੋਣਗੀਆਂ?
ਇਹ ਜੋ ਅਕਾਲ ਪੁਰਖ ਸਮਝ ਦੇਗਾ, ਜੋ ਗੁਰੂ ਸਮਰੱਥਾ ਦੇਗਾ ਔਰ ਜੋ ਪੰਥ ਸਾਥ ਦੇਗਾ, ਉਸ ਹਿਸਾਬ ਦੇ ਨਾਲ ਉਹ ਲਿਖਿਆ ਜਾਏਗਾ ਪ੍ਰੋਗਰਾਮ।
ਇੱਕ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਲੈਟਰ ਕੱਢਿਆ ਜੀ ਤਾਲੋ ਵਾਸਤੇ ਵੀ।
ਉਹ ਖੁਦ ਵਿਚਾਰਾ ਛੇਕਿਆ ਹੋਇਆ ਜੀ, ਉਹ ਜਥੇਦਾਰ ਨੇ, ਤਖਤ ਦੇ ਰਹਿ ਚੁੱਕੇ ਨੇ ਔਰ ਕਿਸੇ ਤਖਤ ਦੇ ਜਥੇਦਾਰ ਬਾਰੇ ਮੈਂ ਕੋਈ ਭੱਦਰੀ ਟਿੱਪਣ ਕਰਾਂ, ਮੈਂ ਉਹਨੂੰ ਮੁਨਾਸਬ ਨਹੀਂ ਸਮਝਦਾ, ਕਿਉਂਕਿ ਮੈਂ ਖੁਦ ਤਖਤ ਦਾ ਜਥੇਦਾਰ ਰਿਹਾ ਤੇ ਮੈਂ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਬਾਰੇ ਮਾੜੇ ਸ਼ਬਦ ਬੋਲਾਂ, ਇਹ ਮੇਰਾ ਜ਼ਮੀਰ ਆਗਿਆ ਨਹੀਂ ਦਿੰਦਾ ਜੀ।
ਜਥੇਦਾਰ ਸਾਹਿਬ, ਗੱਲ ਕਰੀਏ, ਸਿੱਖਾਂ ਦੀ ਨੁਮਾਇੰਦਾ ਜਮਾਤ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ, ਤੁਸੀਂ ਉਹਨਾਂ ਨੂੰ ਭਗੌ ਭਗੌੜਾ ਕਰਾਰ ਦੇ ਦਿੱਤਾ। ਹੁਣ ਸਿੱਖ ਆਪਦੀ ਰਾਜਨੀਤਿਕ ਜਿਹੜਾ ਆਪਾਂ ਗੱਲ ਕਰੀਏ, ਨੁਮਾਇੰਦਗੀ ਕਿਹਨੂੰ ਦੇਣ?
ਸਿੱਖਾਂ ਦੀ ਇਸ ਵਕਤ ਰਾਜਸੀ ਹੋਂਦ ਜਿਹੜੀ ਹੈ ਨਾ, ਉਸ ਨੂੰ ਬਚਾਉਣਾ, ਉਸ ਨੂੰ ਕਾਇਮ ਕਰਨਾ ਸਮੇਂ ਦੀ ਵੱਡੀ ਲੋੜ ਹੈ। ਔਰ ਸੱਚ ਜਾਣਿਓ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ, ਪਰ ਪਿਛਲੇ ਵੀਹ ਪੱਚੀ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਐਥਿਕਸ ਜਿਹੜਾ ਹੈ ਉਹ ਲੂਜ਼ ਹੋ ਗਿਆ। ਔਰ ਲੂਜ਼ ਕਿਉਂ ਹੋਇਆ? ਜਦੋਂ ਪੰਥ ਲਈ ਲੜਨ ਵਾਲੇ, ਮਰਨ ਵਾਲੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ, ਨਿਤਨੇਮ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਚੋਂ ਦਰਕਨਾਰ ਹੋ ਗਏ, ਉਹਦੀ ਜਗ੍ਹਾ ਦੇ ਉੱਤੇ ਨਸ਼ੇ ਵੇਚਣ ਵਾਲੇ ਤੇ ਜਾਂ ਰੇਤਾ ਵੇਚਣ ਵਾਲੇ, ਬਜਰੀ ਵੇਚਣ ਵਾਲੇ ਜਾਂ ਹੋਰ ਛੋਟੇ-ਮੋਟੇ ਧੰਦੇ ਕਰਨ ਵਾਲੇ ਔਰ ਧੰਦਿਆਂ ਦੇ ਮੁਨਾਫਾ ਲੈਣ ਦੀ ਮਕਸਦ ਦੇ ਨਾਲ ਜਦੋਂ ਪਾਰਟੀ 'ਚ ਦਾਖਲ ਹੋ ਗਏ, ਉਦੋਂ ਪਾਰਟੀ ਦੇ ਵਿੱਚੋਂ ਐਥਿਕਸ ਜਿਹੜੇ ਆ ਉਹ ਖਤਮ ਹੋ ਗਏ ਤੇ ਜਦੋਂ ਐਥਿਕਸ ਖਤਮ ਹੋ ਗਏ, ਉਦੋਂ ਸ਼੍ਰੋਮਣੀ ਅਕਾਲੀ ਦਲ ਰਿਹਾ ਨਹੀਂ ਜੀ। ਉਹ ਦੇਖੋ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਜਦੋਂ ਇਹਨਾਂ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਉਦੋਂ ਜਿਹੜੇ ਉਹ ਸੁਧਾਰ ਲਹਿਰ ਬਣਾਈ ਫਿਰਦੇ ਆ, ਉਹ ਵੀ ਇਹਨਾਂ ਨਾਲ ਹੀ ਹੁੰਦੇ ਸੀ ਤੇ ਇਹਨਾਂ ਨੂੰ ਸਾਰੀ ਅਠਾਰਾਂ ਲੱਖ ਵੋਟ ਪਈ ਹੈ ਤੇ ਆਂਦੇ ਪੈਂਤੀ ਲੱਖ ਭਰਤੀ ਕਰ ਲਈ। ਅਠਾਰਾਂ ਲੱਖ ਤਾਂ ਤੁਹਾਨੂੰ ਸਾਰੀ ਵੋਟ ਪੈਂਦੀ ਹੈ ਤੇ ਪੈਂਤੀ ਲੱਖ ਤੁਸੀਂ ਭਰਤੀ ਕਿੱਥੋਂ ਕਰ ਲਈ? ਤੇ ਬੋਗਸ ਭਰਤੀ ਹੈ ਸਾਰੀ।
ਠੀਕ ਹੈ ਸਰ।